ਜਿੱਥੇ ਸ਼੍ਰੋਮਣੀ AKALI DAL ਦੇ ਵੱਲੋਂ Punjab 'ਚ ਯਾਤਰਾ ਕੱਢੀ ਜਾ ਰਹੀ ਆ ਤੇ ਉੱਥੇ ਕੁਝ ਪਰਿਵਾਰ ਪਹੁੰਚੇ ਨੇ ਨੀਲੇ ਕਾਰਡ ਲੈ ਕੇ, ਜਿਨ੍ਹਾਂ ਦੇ ਨੀਲੇ ਕਾਰਡ ਕੱਟੇ ਗਏ ਨੇ। ਸੁਰਜੀਤ ਸਿੰਘ ਭਲਵਾਨ ਦਾ ਇਹ ਇਲਾਕਾ ਪੈਂਦਾ ਤੇ ਜਿੱਥੇ ਉਹਨਾਂ ਦੇ ਵੱਲੋਂ ਕੰਗਾਰ ਲਗਾਈ ਗਈ ਆ। ਆਹ ਦੇਖ ਸਕਦੇ ਹੋ ਕਿ ਕਿਸੇ ਟਾਈਮ ਇਹਨਾਂ ਨੀਲੇ ਕਾਰਡਾਂ ਦੇ ਉੱਪਰ ਰਾਸ਼ਨ ਮਿਲਦਾ ਸੀ, ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਇਹ ਸਾਰੇ ਦਿਹਾੜੀ ਧੱਪਿਆਂ ਵਾਲੇ ਹੈਗੇ ਨੇ, ਕਈ ਵਾਰ ਦਿਹਾੜੀ ਲੱਗਦੀ ਆ, ਕਈ ਨਹੀਂ ਲੱਗਦੀ। ਪਰ ਜਦੋਂ ਹੁਣ ਆਪਣਾ ਰਾਸ਼ਨ ਲੈਣ ਵਾਸਤੇ ਪਹੁੰਚਦੇ ਨੇ ਤੇ ਇਹਨਾਂ ਨੂੰ ਇਹ ਜਵਾਬ ਮਿਲਦਾ ਕਿ ਤੁਹਾਡੇ ਕਾਰਡ ਕੱਟੇ ਗਏ ਨੇ। ਪਰ ਕਹਿ ਸਕਦੇ ਆ ਕਿ ਜਦੋਂ ਬਾਦਲ ਸਾਹਿਬ ਦੇ ਵੱਲੋਂ ਸਕੀਮ ਕੱਢੀ ਗਈ ਸੀ, ਇਹ ਗਰੀਬਾਂ ਵਾਸਤੇ ਸਕੀਮ ਕੱਢੀ ਗਈ ਸੀ ਕਿ ਲੋਕ ਭੁੱਖੇ ਨਾ ਸੌਣ ਤੇ ਲੋਕ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਪਰ ਆਖਰ ਦੇ ਵਿੱਚ ਅੱਜ ਰੋਡਾਂ ਤੇ ਰੁਲ ਰਹੇ ਨੇ ਇਹ ਨੀਲੇ ਕਾਰਡ ਲੈ ਕੇ ਕਿ ਸਾਡੇ ਕਾਰਡ ਬਹਾਲ ਕੀਤੇ ਜਾਣ, ਕਿ ਜਿਹੜਾ ਰਾਸ਼ਨ ਸਾਨੂੰ ਮਿਲਦਾ ਸੀ ਉਹ ਰਾਸ਼ਨ ਮਿਲ ਸਕੇ। ਗੱਲਬਾਤ ਵੀ ਅਸੀਂ ਕਰਾਂਗੇ ਕਿ ਬਾਦਲ ਸਾਹਿਬ ਦੇ ਹੁੰਦੇ ਕੀ ਕੀ ਸਕੀਮਾਂ ਸੀ ਤੇ ਹੁਣ ਕੀ ਕੀ ਮੁਸ਼ਕਲ ਆ ਰਹੀਆਂ। ਕੀ ਨਾਮ ਹੈ ਜੀ?
ਜਰਨੈਲ ਸਿੰਘ।
ਕਿਹੜਾ ਪਿੰਡ ਹੈ ਜੀ?
ਕਾਲੇ ਪਿੰਡ।
ਕੀ ਮੁਸ਼ਕਲ ਆ ਰਹੀ ਹੈ ਜੀ?
ਮੁਸ਼ਕਲ ਇਹੋ ਹੀ ਆ, ਰਾਸ਼ਨ ਨਹੀਂ ਮਿਲਦਾ, ਹੁਣ ਟਾਈਮ ਪਾਸ ਗੁਜ਼ਾਰਾ ਕਰਦੇ ਦਿਹਾੜੀ ਧੱਪਾ ਕਰਕੇ।
ਤੇ ਕਿਹਨਾਂ ਵੱਲੋਂ ਕਾਰਡ ਬਣਾਏ ਗਏ ਸੀ?
ਇਹ ਬਾਦਲ ਸਾਹਿਬ ਦੇ ਬਣੇ ਜੀ।
ਬਾਦਲ ਸਾਹਿਬ ਲੱਗਦਾ ਕਿ ਲੋਕਾਂ ਦੇ ਵਿੱਚ ਵਿਚਰਦੇ ਸਨ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਸਨ।
ਬੜੀ ਸੁਣਦੇ ਸੀ, ਬੱਚਿਆਂ ਨੂੰ ਪਈ ਜਨਾਨੀਆਂ ਨੂੰ ਕੁੜੀਆਂ ਦੇ ਪੈਸੇ ਦਿੰਦੇ ਸੀ।
ਸਗਨ ਸਕੀਮ।
ਹਾਂ, ਹੁਣ ਉਹ ਵੀ ਆਂਦੇ 5000 ਰੁਪਈਆ ਦੋ ਫਾਈਲ ਤਾਂ ਜਮ੍ਹਾਂ ਹੋਣੀ ਆ ਜੀ।
ਅੱਛਾ।
ਹਾਂ।
ਤੇ ਹੁਣ ਇਹ ਰਾਸ਼ਨ ਕਦੋਂ ਦਾ ਬੰਦ ਹੋਇਆ?
ਇਹ ਰਾਸ਼ਨ ਦਾ ਤੇ ਹੁਣ 2 ਸਾਲ ਹੋ ਗਏ ਨੇ।
ਕੀ ਕਹਿੰਦੇ ਕੀ ਹੈ ਜਦੋਂ ਕਣਕ ਲੈਣ ਜਾਂਦੇ?
ਕਣਕਾਂ ਦੇ ਕਾਟ ਹੀ ਕੱਟੇ ਨੇ ਤੇ ਕਣਕ ਤੁਹਾਨੂੰ ਹੀ ਗਈ ਕੀ।
ਕਾਰਡ ਕੱਟੇ। ਤੇ ਗੁਜ਼ਾਰਾ ਕਿੱਦਾਂ ਹੁੰਦਾ ਘਰ ਦਾ?
ਗੁਜ਼ਾਰਾ ਦਿਹਾੜੀ ਦਾ ਪਾ ਕਦੀ ਲੱਗ ਜਾਂਦੀ, ਕਦੀ ਨਹੀਂ ਲੱਗਦੀ।
ਤੇ ਯਾਰ ਭੁੱਖੇ ਵੀ ਸੌਣਾ ਪੈਂਦਾ।
ਭੁੱਖੇ ਤੇ ਮਹਾਰਾਜ ਥੋੜਾ ਬਹੁਤਾ ਖਾ ਕੇ ਹੀ ਸੌਣਾ, ਫਿਰ ਕੀ ਕਰਨਾ ਹੈ।
ਕੀ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਆ ਵੀ ਆਹ ਰਾਸ਼ਨ ਮਿਲਣਾ ਚਾਹੀਦਾ, ਜਿਹੜੇ ਬਣਾਏ ਨੇ ਕਾਰਡ ਤੁਹਾਂ ਸਾਨੂੰ ਉਹ ਜ਼ਰੂਰ ਮਿਲਣੇ ਚਾਹੀਦੇ।
ਪਰਿਵਾਰ ਚ ਕੌਣ ਕੌਣ ਤੁਹਾਡੇ?
ਅਸੀਂ ਪਰਿਵਾਰ ਚੋਂ 4 ਜੀ ਹਾਂ ਜੀ।
ਅੱਛਾ, ਪਰਿਵਾਰ ਵੱਡਾ ਵਾ ਜੀ।
ਹਾਂ,
ਤੇ ਕਿ ਦਿਹਾੜੀ ਕਦੀ ਲੱਗ ਜਾਂਦੀ, ਕਦੀ ਨਹੀਂ ਲੱਗਦੀ।
ਦਿਹਾੜੀ ਧੱਪਾ ਹੀ ਕਰਨਾ, ਹੋਰ ਕੀ ਕਰੀਏ ਫਿਰ।
ਹਾਂਜੀ, ਕੀ ਨਾਮ ਹੈ ਜੀ?
ਪਰਮਜੀਤ ਸਿੰਘ।
ਕਿੱਥੋਂ ਆਏ ਹੋ?
ਕਾਲਿਆਂ ਤੋਂ।
ਕੀ ਹੋਇਆ ਇੱਥੇ ਪਹੁੰਚੇ ਤੁਸੀਂ?
ਆਹ 5 ਸਾਲ ਹੋ ਗਏ, ਕਣਕ ਨਹੀਂ ਮਿਲੀ।
5 ਸਾਲ ਹੋ ਗਏ। ਘਰ ਦੇ ਵਿੱਚ ਕੌਣ ਕੌਣ ਹੈ ਜੀ?
ਹਾਂਜੀ, ਦੋ ਜੀ।
ਦੋ ਜੀ। ਤੇ ਹੁਣ ਗੁਜ਼ਾਰਾ ਕਿੱਦਾਂ ਚੱਲਦਾ?
ਹਾਂਜੀ, ਜਰਾ ਦਿਹਾੜੀ ਤਾਂ ਪਾਈ ਜੇ ਲੱਗਦੀ ਤਾਂ ਠੀਕ ਆ।
ਲੱਗਦਾ ਕਿ ਬਾਦਲ ਸਾਹਿਬ ਵਾਰੀ ਕੋਈ ਗੱਲ ਨਹੀਂ ਹੁੰਦੀ ਸੀ।
ਹਾਂਜੀ, ਉਦੋਂ ਸੁੱਖ ਸੀ, ਹੁਣ ਦੁੱਖ ਆ।
ਬਿਲਕੁਲ ਜੀ।
ਹਾਂਜੀ।
ਆ ਦੇਖ ਸਕਦੇ ਹੋ ਕਿ ਸਗਨ ਸਕੀਮਾਂ ਹੁੰਦੀਆਂ ਸੀ, ਰਾਸ਼ਨ ਮਿਲਦਾ ਸੀ ਤੇ ਘਰ ਦਾ ਗੁਜ਼ਾਰਾ ਹੁੰਦਾ ਸੀ।
ਹਾਂਜੀ।
ਇਹ ਕਾਲੇ ਪਿੰਡ ਤੋਂ ਆਏ ਹੋਏ ਨੇ ਪਰਿਵਾਰ। ਬਾਬੇ, ਕੀ ਨਾਮ ਹੈ ਜੀ?
ਬਸੰਤ ਸਿੰਘ ਜੀ।
ਕੀ ਹੋਇਆ ਇੱਥੇ ਪਹੁੰਚੇ ਤੁਸੀਂ?
ਇਹ ਕਾਟਾਂ ਬਾਰੇ ਪਹੁੰਚੇ ਜੀ ਕਿ ਕਣਕ ਮਿਲੇ ਸਾਨੂੰ, ਕੋਈ ਰੋਟੀ ਤੇ ਰੱਜ ਕੇ ਖਾਈਏ ਤੇ ਸੜਕਾਂ ਤੇ ਰੁਲਣ ਡਏ ਹਾਂ ਅਸੀਂ।
ਹੂੰ ਹੂੰ ਹੂੰ
ਅੱਗੇ ਸਾਰਾ ਕੁਝ ਮਿਲਦਾ ਸੀ, ਹੁਣ ਕੁਝ ਵੀ ਨਹੀਂ ਮਿਲ ਰਿਹਾ।
ਹੂੰ ਕਿੰਨੀ ਮੁਸ਼ਕਲ ਆਉਂਦੀ ਹੈ ਜੀ ਹੁਣ?
ਕੀ ਕਰੇ ਬੰਦਾ ਦੱਸੋ? ਬਹੁਤ ਜ਼ਿਆਦਾ ਮੁਸ਼ਕਲ ਆਉਣ ਡਈ ਆ, ਬਹੁਤ ਹੀ ਮੁਸ਼ਕਲ ਆ, ਥੋੜ੍ਹੀ ਵੀ ਨਹੀਂ ਆ।
ਤਾਂ ਅੱਜ ਕਿਹਨਾਂ ਨੂੰ ਮਿਲਣ ਆਏ ਫਿਰ ਤੁਸੀਂ?
ਬਾਦਲ ਸਾਹਿਬ ਉਹਨਾਂ ਨੂੰ।
ਕਿ ਦੁੱਖ ਦਾ ਸੁਣਾ ਆਏ ਹੋ?
ਹਾਂ, ਜ਼ੋਰ।
ਬਿਲਕੁਲ ਜੀ। ਹਾਂਜੀ, ਕੀ ਨਾਮ ਹੈ?
ਲਖਨ ਸਿੰਘ।
ਕਿਹੜਾ ਪਿੰਡ ਹੈ ਜੀ?
ਕਾਲੀ।
ਕਾਲੇ ਪਿੰਡ ਤੋਂ ਆਏ ਹੋ ਸਾਰੇ? ਇਹ ਸਾਰਿਆਂ ਦੇ ਕੱਟੇ ਗਏ ਜੀ?
ਨਹੀਂ, ਤਿੰਨਾਂ ਜੀਆਂ ਦੇ ਨਹੀਂ, ਹੁਣ ਸਾਰਿਆਂ ਦੇ ਕੱਟੇ ਗਏ ਆ। ਪਹਿਲਾਂ ਤਿੰਨਾਂ ਦੀ ਮਿਲਦੀ, ਤਿੰਨਾਂ ਦੀ ਨਹੀਂ ਮਿਲਦੀ। ਤੇ ਹੁਣ ਤੇ ਸਾਰਿਆਂ ਦੇ ਉਹਨਾਂ ਫੱਟੀ ਪੋਚਤੀ ਹੈ ਤੇ ਵੀ ਇਹ ਪਿੱਛੋਂ ਤੁਹਾਡੇ ਕਾਰਡ ਕੱਟੇ ਗਏ ਆ ਤੇ ਕਣਕ ਨਹੀਂ ਹੁਣ ਮਿਲੂਗੀ ਜਿੰਨਾ ਚਿਰ ਨਵੇਂ ਕਾਰਡ ਨਹੀਂ ਬਣਦੇ।
ਕੀ ਕਹਿੰਦੇ ਕੀ ਆ? ਨਵੇਂ ਕਾਰਡ ਨਹੀਂ ਬਣਦੇ।
ਹਾਂਜੀ।
ਬਿਲਕੁਲ ਜੀ, ਬਜ਼ੁਰਗ ਮਾਤਾ ਵੀ ਪਹੁੰਚੇ ਨੇ, ਬੀਬੀਆਂ ਪਹੁੰਚੇ ਹੋਈਆਂ ਨੇ। ਹਾਂਜੀ, ਕੀ ਨਾਮ ਹੈ ਜੀ?
ਨਰਿੰਦਰ ਕੌਰ।
ਕਿੰਨੇ ਪਰਿਵਾਰ ਚ ਜੀ ਕਿੰਨੇ ਤੁਹਾਡੇ?
ਤਿੰਨ ਜੀ ਸਾਡੇ।
ਤੇ ਕਿੰਨਾਂ ਵੱਲੋਂ ਇਹ ਕਾਰਡ ਬਣਾਏ ਗਏ ਸੀ ਤੁਹਾਡੇ?
ਇਹ ਬਾਦਲ ਸਾਹਿਬ ਵੱਲੋਂ ਬਣੇ ਗਏ ਸੀ।
ਉਹ ਲੱਗਦਾ ਕਿ ਸਗਨ ਸਕੀਮ ਸਾਰਾ ਕੁਝ ਮਿਲਦਾ ਸੀ?
ਹਾਂਜੀ, ਉਦੋਂ ਸਾਰਾ ਤੇਲ ਵਗੈਰਾ ਵੀ, ਰਾਸ਼ਨ, ਖੰਡ ਪੱਤੀ ਸਭ ਮਿਲਦੀ ਸੀ। ਹੁਣ ਕੁਛ ਨਹੀਂ ਮਿਲਦਾ। ਹੁਣ ਕੱਲੀ ਕਣਕ ਆ ਗਈ, ਉਹ ਵੀ ਬੰਦ ਕਰਤੀ ਸਾਡੀ। ਸਾਡਾ ਹੁਣ ਕੁਛ ਨਹੀਂ। ਜਦੋਂ ਅਸੀਂ ਜਾਂਦੇ ਕਹਿੰਦੇ ਕਿ ਪਿੱਛੋਂ ਬੰਦ ਹੋ ਗਏ ਆ। ਅੱਜ ਸਾਡੀ ਇਹੀ ਮੰਗ ਆ ਕਿ ਸਾਡੇ ਕਾਰਡ ਚਾਲੂ ਕੀਤੇ ਜਾਣ।
ਲੱਗਦਾ ਕਿ ਗਰੀਬਾਂ ਦਾ ਸੋਚਦੇ ਸਨ ਬਾਦਲ ਸਾਹਿਬ?
ਹਾਂਜੀ, ਸੋਚਦੇ ਸੀ। ਅੱਜ ਤੱਕ ਖਾਂਦੇ ਹੀ ਸੀ ਜੀ, ਉਹ ਝੂਠ ਬੋਲੀਏ। ਹੁਣ ਸਾਲ 2 ਸਾਲ ਤੋਂ ਆਂਦੀ ਆਂਦੀ ਕਿਉਂ ਨਹੀਂ, ਤਾਂ ਹੀ ਇੱਥੇ ਤੱਕ ਪਹੁੰਚੇ ਆ।
ਆਉਂਦੀ ਬਾਦਲ ਸਾਹਿਬ ਦੀ?
ਹਾਂਜੀ, ਅਸੀਂ ਇਹੀ ਮੰਗ ਕਰਦੇ ਕਿ ਸਾਡੇ ਗਰੀਬਾਂ ਦੇ ਕਾਰਡ ਚਾਲੂ ਕੀਤੇ ਜਾਣ।
ਬਿਲਕੁਲ ਜੀ। ਆ ਮਾਤਾ ਦੀ ਉਮਰ, ਮਾਤਾ ਜੀ ਕਿੰਨੀ ਉਮਰ ਹੋਵੇਗੀ?
ਮੇਰੀ ਉਮਰ ਦੋ ਤੇ ਪੋਤਰਿਆਂ ਵਾਲੀ ਆ।
ਅੱਛਾ, ਤੇ ਲੱਗਦਾ ਕਿ ਇਹ ਕਦੀ ਸਮਾਂ ਸੋਚਿਆ ਸੀ ਕਿ ਮੈਂ ਰੋਡਾਂ ਤੇ ਆ ਕੇ ਇਦਾਂ ਹੱਕ ਮੰਗੂਗੀ ਆਪਣੀ?
ਤੇ ਉਹ ਤੇ ਜਦੋਂ ਕੱਟਿਆ ਹੀ ਗਿਆ ਤੇ ਫਿਰ ਮੰਗਣਾ ਹੀ ਪੈਣਾ ਸੀ। ਤੇਰੇ ਵਰਗੇ ਰਹੇ ਆ ਤੇ ਹੁਣ ਕੱਟਿਆ ਆਇਆ ਤੇ ਫਿਰ ਹੁਣ ਹਾਂਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ? ਮੰਗ ਕੀ ਕਰਦੇ ਹੋ?
ਮੰਗ ਆਟੇ ਕੋਟੇ ਦੀ ਕਿ ਹੋਰ ਦਾਲਾਂ ਦੀ, ਸਭ ਖੰਡਾਂ ਪਿੱਤੀਆਂ ਦੀ, ਕਿ ਹੋਰ ਕਾਹਦੀ ਕਰਨੀ ਆ।
ਬਾਦਲ ਸਾਹਿਬ ਪਿੰਡਾਂ ਪਿੰਡਾਂ ਦੇ ਵਿੱਚ ਆਉਂਦੇ ਸੀ ਉਦੋਂ?
ਨਹੀਂ, ਉਦੋਂ ਆਉਂਦਾ ਸੀ ਨਾ ਜਦੋਂ ਕਾਰਡ ਦਿੱਤੇ ਆ, ਉਦੋਂ ਉਹਨਾਂ ਦਾ ਰਾਜ ਸੀ।
ਬਾਦਲ ਸਾਹਿਬ ਦੀ ਹੁਣ ਰਾਜ ਸੀ।
ਰਾਜ ਸੀ ਉਹਨਾਂ ਦਾ। ਆ ਤੇ ਹੁਣ ਜਦੋਂ ਸਾਨੂੰ ਕੁਛ ਮਿਲਦਾ ਨੀ, ਸਾਡੇ ਪਾਸ ਕੋਈ ਰਾਜ ਨਹੀਂ ਗਾ। ਆ ਜਿਹੜੇ ਦੂਜੇ ਦੂਜੇ ਬੈਠੇ, ਸਾਨੂੰ ਕੀ ਪਤਾ।
ਬਿਲਕੁਲ ਜੀ, ਆ ਦੇਖ ਸਕਦੇ ਹੋ ਕਿ ਇਹ ਕਾਲਾ ਪਿੰਡ ਦੇ ਵਿੱਚੋਂ ਪਹੁੰਚੇ ਹੋਏ ਨੇ, ਹੱਥਾਂ ਦੇ ਵਿੱਚ ਨੀਲੇ ਕਾਰਡ ਫੜੇ ਹੋਏ ਨੇ ਤੇ ਮੰਗ ਇਹ ਆ ਕਿ ਕਾਰਡ ਸਾਡੇ ਬਹਾਲ ਕੀਤੇ ਜਾਣ, ਕਾਰਡ ਚਾਲੂ ਕੀਤੇ ਜਾਣ। ਤੇ ਬਾਦਲ ਸਾਹਿਬ ਨੂੰ ਯਾਦ ਕਰਦੇ ਨੇ ਕਿ ਬਾਦਲ ਸਾਹਿਬ ਦੇ ਵੱਲੋਂ ਜਿਹੜੀਆਂ ਸਕੀਮਾਂ ਚਾਲੂ ਕੀਤੀਆਂ ਗਈਆਂ ਸੀ, ਉਹ ਆਖਰ ਦੇ ਸਾਰੀਆਂ ਸਕੀਮਾਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਜਿੱਥੇ ਹੁਣ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਕਈ ਪਰਿਵਾਰ ਇਸੇ ਨੀਲੇ ਕਾਰਡਾਂ ਦੇ ਉੱਪਰ ਆਪਣਾ ਰਾਸ਼ਨ ਆਉਂਦਾ ਸੀ ਤੇ ਨੀਲੇ ਜਿਹੜਾ ਰਾਸ਼ਨ ਆਉਂਦਾ ਸੀ ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਹੁੰਦਾ ਸੀ, ਪਰ ਆਖਰ ਦੇ ਵਿੱਚ ਹੁਣ ਨੀਲੇ ਕਾਰਡ ਕੱਟਣ ਦੇ ਉੱਪਰ ਇਹ ਬੇਵਸ ਪਰਿਵਾਰ ਸੜਕਾਂ ਤੇ ਰੁਲਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.